ਲਾਗੋ ਸੇਵਾ ਸੁਆਮੀ ਲਾਗੋ, ਸੇਵਾ ਸੁਆਮੀ ਲਾਗੋ, ਸੇਵਾ ਸੁਆਮੀ ਲਾਗੋ।
ਕਾਫੀ ਟਾਈਮ ਹੋ ਗਿਆ ਸਾਨੂੰ ਜੁੜਿਆਂ ਨੂੰ ਤੇ ਬਾਬੇ ਦੀ ਸਾਨੂੰ ਕਿਸੇ ਨੇ ਕਿਹਾ ਸੀਗਾ, ਮੇਰੀ ਸਾਸੂ ਮਾਂ ਨੇ, ਕਿ ਤੁਸੀਂ ਇੱਥੇ ਆਣਾ ਤੇ ਇਹ ਬੇਬੀ ਜੋ ਸਾਡੇ ਦੋਨੋਂ ਹੀ ਬੇਬੀ ਨੇ, ਇੰਨਾ ਗੁਰੂਆਂ ਦੀ ਹੀ ਦੇਣ ਨੇ।
ਗੋਪਾਲ ਗਾਏ, ਓਟ ਗੋਬਿੰਦ ਗੋਪਾਲ ਗਾਏ, ਸੇਵਾ ਸੁਆਮੀ ਲਾਗੋ, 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 ਸੇਵਾ ਸੁਆਮੀ ਲਾਗੋ। ਓਟ ਗੋਬਿੰਦ ਗੋਪਾਲ ਗਾਏ, ਓਟ ਗੋਬਿੰਦ ਗੋਪਾਲ ਗਾਏ, ਸੇਵਾ ਸੁਆਮੀ ਲਾਗੋ, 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 ਸੇਵਾ ਸੁਆਮੀ ਲਾਗੋ। ਓਟ ਗੋਬਿੰਦ ਗੋਪਾਲ ਗਾਏ, ਓਟ ਗੋਬਿੰਦ ਗੋਪਾਲ ਰਾਏ, ਹੁਣ ਸੇਵਾ ਸੁਆਮੀ ਲਾਗੋ, ਸੇਵਾ ਸੁਆਮੀ ਲਾਗੋ, ਸੇਵਾ ਸੁਆਮੀ ਲਾਗੋ, ਸੇਵਾ ਸੁਆਮੀ ਲਾਗੋ।
ਮੇਰਾ ਨਾਮ ਜਸਵਿੰਦਰ ਹੈ ਤੇ ਮੈਂ ਮਿਆਣੀ ਪਿੰਡ ਤੋਂ ਆਇਆ ਵਾਂ।
ਸਰ, ਤੁਸੀਂ ਗੁਰੂ ਘਰ ਦੇ ਨਾਲ ਕਦੋਂ ਤੋਂ ਜੁੜੇ ਹੋਏ ਹੋ ਤੇ ਕੀ ਕਹਿਣਾ ਚਾਹੁੰਦੇ ਗੁਰੂ ਘਰ ਬਾਰੇ?
ਕਾਫੀ ਟਾਈਮ ਹੋ ਗਿਆ ਸਾਨੂੰ ਜੁੜਿਆਂ ਨੂੰ ਤੇ ਬਾਬੇ ਦੀ ਸਾਨੂੰ ਕਿਸੇ ਨੇ ਕਿਹਾ ਸੀਗਾ, ਮੇਰੀ ਸਾਸੂ ਮਾਂ ਨੇ, ਕਿ ਤੁਸੀਂ ਇੱਥੇ ਆਣਾ ਤੇ ਇਹ ਬੇਬੀ ਜੋ ਸਾਡੇ ਦੋਨੋਂ ਹੀ ਬੇਬੀ ਨੇ, ਇੰਨ- ਇੰਨਾ ਗੁਰੂਆਂ ਦੀ ਹੀ ਦੇਣ ਨੇ। ਸਪੈਸ਼ਲੀ ਇੱਥੇ ਆਏ ਸੀਗੇ ਪਿਛਲੇ ਸਾਲ ਇਹਦੀ ਮੰਗਣ ਦੇ ਲਈ ਕਿ ਇੱਕ ਪੁੱਤਰ ਦੀ ਦਾਤ ਬਖਸ਼।
ਠੀਕ ਹੈ।
ਤਾਂ ਸ਼- ਮੰਨੋ ਚਾਹੇ ਨਾ ਮੰਨੋ, ਤੁਹਾਡੇ ਤੇ ਹੀ ਆ, ਸਾਰੇ ਲੋਕਾਂ ਤੇ, ਤਾਂ ਇਹ ਗੁਰੂ ਦੀ ਹੀ ਦੇਣ ਨੇ ਆ ਦੋਨੋਂ ਬੱਚੇ। ਇਹ ਬਾਬਾ ਬੁੱਢਾ ਜੀ ਤੋਂ ਜਾ ਕੇ ਲਈ ਸੀਗੀ ਤੇ ਆ ਇਹ ਛੋਟਾ ਬੇਟਾ ਇੱਥੇ ਜਾ ਕੇ ਲਿਆ ਸੀਗਾ। ਕਾਫੀ ਸਾਲ ਸਟਰਗਲ ਕਰਨ ਦੇ ਬਾਅਦ ਸਭ ਦੀ ਇੱਥੇ ਮਨੋਕਾਮਨਾ ਪੂਰੀਆਂ ਹੀ ਹੁੰਦੀਆਂ ਨੇ। ਮੈਂ ਜਿੱਦਾਂ ਪਹਿਲਾਂ ਕਿਹਾ, ਮੰਨੋ ਚਾਹੇ ਨਾ ਮੰਨੋ, ਬਾਬਾ ਦੇਣ ਵਹਾਰ ਏ, ਉਹੀ ਦੇਗਾ, ਮੰਗੋਗੇ ਤਾਂ ਦੇਵੇਗਾ। ਬਸ ਨਾਮ ਦਾ ਨਹੀਂ ਮੰਗੋ, ਆਪ ਹੀ ਬਾਬਾ ਦੇਗਾ ਸਭ ਕੁਛ ਅੱਗੋਂ।
ਬਾਹੇ ਗਏ ਕੀ ਲਾਜ ਅਸ, ਗੋਬਿੰਦ ਦਾਸ ਤੁਹਾਰ। ਤਿੰਨ ਵੇਦੀਆਂ ਕੀ ਕੁਲ ਬਿਖੈ ਪ੍ਰਗਟੇ ਨਾਨਕ ਰਾਏ। ਸਭ ਸਿੱਖਨ ਕੋ ਸੁਖ ਦੇ ਜੈ ਤੈ ਪੈ ਸਹਾਇ। ਚਾਰੇ ਕੁੰਡਾ ਭਾਲ ਕੇ ਆਏ ਪਿਆ ਸਰਨਾਏ। ਨਾਨਕ ਸੱਚੇ ਪਾਤਸ਼ਾਹ ਡੁੱਬਦਾ ਲਿਆ ਕਢਾਏ। ਨਾਨਕ ਸੱਚੇ ਪਾਤਸ਼ਾਹ ਡੁੱਬਦਾ ਲਿਆ ਕਢਾਏ। ਬਾਬਾ ਨਾਨਕਾ ਤੇਰੇ ਅੱਗੇ ਅਰਦਾਸ, ਬਾਬਾ ਨਾਨਕਾ ਤੇਰੇ ਅੱਗੇ ਅਰਦਾਸ, ਤੇਰੇ ਅੱਗੇ ਅਰਦਾਸ, ਸਾਨੂੰ ਰੱਖ ਚਰਨਾਂ ਦੇ ਤੇਰੇ ਅੱਗੇ ਅਰਦਾਸ, ਸਾਨੂੰ
ਰੱਖ ਚਰਨਾਂ ਦੇ ਪਾਸ।
ਬਾਬਾ ਨਾਨਕਾ,
ਤੇਰੇ ਅੱਗੇ ਅਰਦਾਸ।
ਬਾਬਾ ਨਾਨਕਾ,
ਤੇਰੇ ਅੱਗੇ ਅਰਦਾਸ।
ਠਾਕੁਰ ਤੁਮ ਪੈ ਅਰਦਾਸ,
ਜੀਉ ਪਿੰਡ ਸਭ ਤੇਰੀ ਰਾਸ।
ਮਾਤ ਪਿਤਾ ਹਮ ਬਾਰਿਕ ਤੇਰੇ,
ਤੁਮਰੀ ਕਿਰਪਾ ਮੈਂ ਸੂਖ ਘਨੇਰੇ।
ਕੋਇ ਨ ਜਾਣੇ ਤੁਮਰਾ ਅੰਤ,
ਊਚੇ ਤੇ ਊਚਾ ਭਗਵੰਤ।
ਸਗਲ ਸਮਗਰੀ ਤੁਮਰੈ ਸੂਤਰ ਧਾਰੀ,
ਤੁਮ ਤੇ ਮੋਹਿ ਸੋ ਆਗਿਆਕਾਰੀ।
ਤੁਮਰੀ ਗਤ ਮਿਤ ਤੁਮ ਹੀ ਜਾਣੀ,
ਨਾਨਕ ਦਾਸ ਸਦਾ ਕੁਰਬਾਨੀ।
ਨਾਨਕਾ ਤੇਰੇ
ਅੱਗੇ ਅਰਦਾਸ।
ਬਾਬਾ
ਨਾਨਕਾ ਤੇਰੇ ਅੱਗੇ ਅਰਦਾਸ।
ਤੇਰੇ ਅੱਗੇ ਅਰਦਾਸ, ਸਾਨੂੰ ਰੱਖ ਚਰਨਾਂ ਦੇ। ਤੇਰੇ
ਅੱਗੇ ਅਰਦਾਸ, ਸਾਨੂੰ ਰੱਖ ਚਰਨਾਂ ਦੇ ਪਾਸ।
ਬਾਬਾ ਨਾਨਕਾ,
ਤੇਰੇ ਅੱਗੇ ਅਰਦਾਸ।
ਬਾਬਾ
ਨਾਨਕਾ ਤੇਰੇ ਅੱਗੇ ਅਰਦਾਸ।
ਆਗੇ
ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ ਵਾਹਿਗੁਰੂ। ਕਹੁ ਨਾਨਕ
ਸਭ ਤੇਰੀ ਵਡਿਆਈ,
ਕੋਈ ਨਾਉ ਨ ਜਾਣੀ ਮੇਰਾ ਵਾਹਿਗੁਰੂ।
ਬੋਲੋ ਜੀ ਵਾਹਿਗੁਰੂ। ਇੱਕ ਓੰਕਾਰ ਲਈ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੈ ਹੋਈ ਸਹਾਇ। ਅਰਜਨ ਹਰਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਇ। ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸ ਡਿਠੇ ਸਭ ਦੁੱਖ ਜਾਏ। ਤੇਗ ਬਹਾਦਰ ਸਿਮਰਿਐ, ਘਰ ਨੌ ਨਿਧਿ ਆਵੈ ਧਾਇ। ਸਭ ਥਾਈ ਹੋਏ ਸਹਾਇ। ਦਸਵੇਂ ਪਾਤਸ਼ਾਹ ਸਾਹਿਬ ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਕੀ ਜੋਤ ਸਾਹਿਬ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਤਿਨਾਂ ਦੇ ਪਾਵਨ ਪਵਿੱਤਰ ਪਾਠ ਦਰਸ਼ਨ ਦੀਦਾਰ ਦਾ ਧਿਆਨ ਧਰ ਕੇ।
ਭਲੋ ਜੀ। ਸੋਹਣੇ ਪੰਜ ਪਿਆਰੇ, ਚਾਰ ਸਾਹਿਬਜ਼ਾਦੇ, ਚਾਲੀ ਮੁਕਤੇ, ਸ਼ਹੀਦਾਂ ਮੁਰੀਦਾਂ, ਅੱਠੀਆਂ ਜਪੀਆਂ, ਜਿਨ੍ਹਾਂ ਨਾਮ ਜਪਿਆ, ਵੰਡ ਕੇ ਛਕਿਆ, ਦੇਗ ਚਲਾਈ, ਤੇਗ ਵਾਹੀ, ਦੇਖ ਕੇ ਅਣਡਿਠ ਕੀਤਾ, ਤਿਨਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਭਲੋ ਜੀ। ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਵਾਏ, ਖੋਪਰੀਆਂ ਲੁਹਾਈਆਂ, ਚਰਖੜੀਆਂ ਤੇ ਚਾੜ੍ਹੇ, ਤਨ ਆਰਿਆਂ ਨਾਲ ਚਿਰਾਏ ਗਏ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਸਿੱਖੀ ਸਿਦਕ ਕੇਸਾਂ ਸੁਵਾਸਾਂ ਸੰਗ ਨਿਭਾਇਆ, ਤਿਨਾਂ ਮਹਾਂਪੁਰਖਾਂ ਨਾਮ ਦੇ ਰਸੀਆਂ ਦੀ ਕਮਾਈ ਦਾ ਧਿਆਨ ਧਰ ਕੇ ਭਲੋ ਜੀ। ਪੰਜਾਂ ਤਖਤਾਂ, ਸਰਬੱਤ ਗੁਰਧਾਮਾਂ, ਨਿਸ਼ਾਨਾਂ, ਬੁੰਗਿਆਂ, ਧੌਂਸਿਆਂ, ਨਗਾਰਿਆਂ, ਪਾਵਨ ਸ਼ਸਤਰਾਂ ਦਾ ਧਿਆਨ ਧਰ ਕੇ ਭਲੋ ਜੀ। ਵਾਹਿਗੁਰੂ। ਪਿਰਥਮੈ ਸਰਬੱਤ ਖਾਲਸਾ ਜੀ ਕੀ ਅਰਦਾਸ। ਸਰਬੱਤ ਖਾਲਸਾ ਜੀ ਕੋ ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਚਿਤ ਆਵੇ ਜੀ, ਚਿਤ ਆਵਨ ਕਾ ਸਦਕਾ ਸਰਬ ਸੁਖ ਹੋਵੇ। ਜਹਾਂ ਜਹਾਂ ਖਾਲਸਾ ਜੀ ਸਾਹਿਬ, ਤਹਾਂ ਤਹਾਂ ਰੱਖਿਆ ਰਿਆਇਤ, ਦੇਗ ਤੇਗ ਫਤਿਹ, ਬਿਰਦ ਕੀ ਪੈਜ ਪੰਥ ਕੀ ਜੀਤ, ਸ੍ਰੀ ਸਾਹਿਬ ਜੀ ਸਹਾਇ। ਕਿਰਪਾ ਕਰਕੇ ਬਖਸ਼ੋ ਜੀ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹੋ ਦਾਨ, ਭਰੋਸਾ ਦਾਨ, ਦਾਨਾ ਸਿਰ ਦਾਨ, ਨਾਮ ਦਾਨ। ਸ੍ਰੀ ਅੰਮ੍ਰਿਤਸਰ ਜੀ ਦੇ ਦਰਸ਼ਨ ਇਸ਼ਨਾਨ, ਚੌਂਕੀਆਂ ਝੰਡੇ ਬੁੰਗੇ ਜੁਗੋ ਜੁਗ ਅਟਲ, ਧਰਮ ਕਾ ਜੈਕਾਰ ਭਲੋ ਜੀ। ਸਿੱਖਾਂ ਦਾ ਮਨ ਨੀਵਾਂ, ਮਤ ਉੱਚੀ, ਮਤ ਪਤ ਕੇ ਰਾਖੇ ਆਪ ਅਕਾਲ ਪੁਰਖ ਵਾਹਿਗੁਰੂ। ਹੇ ਦੀਨਾਨਾਥ ਪਤਿਤ ਪਾਵਨ ਜਗ ਦੀ ਜੋਤ ਭਗਤ ਵਛਲ ਸਾਹਿਬ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਪਿਤਾ ਜੀਓ, ਆਪ ਜੀ ਨੇ ਮਹਾਨ ਬਖਸ਼ਿਸ਼ ਕੀਤੀ। ਐਸ ਵੇਲੇ ਕੋਖ ਤੁਖਾਰ ਨਾ ਪਈ ਕੰਠ ਮਿਲਿਆ ਹਰ ਨਾਮ, ਮਨ ਬੇਧਿਆ ਚਰਨਾਰ ਬਿੰਦ, ਦਰ ਸੰਗ ਲਗੜਾ ਸਾਹੋ। ਪੋਹ ਦੇ ਮਹੀਨੇ ਦੀ sangrand ਦੀ ਅੱਜ ਸ਼ੁਰੂਆਤ ਹੈ ਅਤੇ ਧੰਨ ਧੰਨ baba Shri chand ji ਮਹਾਰਾਜ ਆਪ ਜੀ ਦੇ ਮਹਾਨ ਤਪ ਅਸਥਾਨ ਗੁਰਦੁਆਰਾ Guru nanak darbar ਵਿਖੇ ਧੰਨ ਧੰਨ ਕੁੱਲ ਦੁਨੀਆ ਦੇ ਮਾਲਕ ਸਾਹਿਬ ਸਤਿਗੁਰੂ ਗੁਰੂ ਨਾਨਕ ਦੇਵ ਜੀਓ ਮਹਾਰਾਜ, ਤੁਹਾਡੀ ਆਪਣੀ ਅੰਸ਼ ਵੰਸ਼, ਤੁਹਾਡਾ ਆਪਣਾ ਪਰਿਵਾਰ, ਸੋਲ੍ਹਵੀਂ ਪੀੜ੍ਹੀ ਬਾਬਾ ਸੁਖਦੇਵ ਸਿੰਘ ਜੀ ਬੇਦੀ Chola Sahib dera baba nanak ਵਾਲਿਆਂ ਵੱਲੋਂ ਧੰਨ ਧੰਨ baba Shri chand ji ਮਹਾਰਾਜ ਆਪ ਜੀ ਦੇ ਮਹਾਨ ਤਪ ਅਸਥਾਨ ਗੁਰਦੁਆਰਾ Guru nanak darbar ਵਿਖੇ ਅੱਜ puranmashi ਦਾ ਦਿਹਾੜਾ ਸਿੱਖ ਸੰਗਤਾਂ, ਇਲਾਕੇ ਦੀਆਂ ਸੰਗਤਾਂ ਦੇ ਸਹਿਯੋਗ ਨਾਲ ਚੜ੍ਹਦੀ ਕਲਾ ਸਰਧਾ ਭਾਵਨਾ ਦੇ ਨਾਲ ਮਨਾਇਆ ਜਾ ਰਿਹਾ। ਮਹਾਰਾਜ, ਪਰਸੋਂ ਰੋਜ਼ ਤੋਂ ਆਪ ਜੀ ਦੇ ਪਾਵਨ ਅਸਥਾਨ ਤੇ ਜਿਨ੍ਹਾਂ ਜਿਨ੍ਹਾਂ ਪ੍ਰੇਮੀਆਂ ਨੇ ਸ੍ਰੀ ਅਖੰਡ ਪਾਠ ਸਾਹਿਬ, ਸ੍ਰੀ ਸਹਿਜ ਪਾਠ ਅਤੇ ਸੁਖਮਨੀ ਸਾਹਿਬ ਦੇ ਪਾਠ ਕਰਵਾਏ, ਸਰਦਾਰ ਨਾਮ ਹਿਰਦੈ ਪਲੋਇਆ, ਸਭ ਕਾਜ ਹਮਾਰਾ ਹੋਇਆ। ਆਪ ਜੀ ਨੇ ਬਖਸ਼ਿਸ਼ ਬਹੁਤ ਕੀਤੀਆਂ ਨੇ, ਨਿਰਵਿਘਨਤਾ ਸਾਹਿਤ ਸਾਰੇ ਕਾਰਜ ਰਾਸ ਕੀਤੇ। ਆਪ ਜੀਆਂ ਦਾ ਕੋਟਾਨ ਕੋਟ ਧੰਨਵਾਦ। ਸੱਚੇ ਪਾਤਸ਼ਾਹ ਜੀ, ਅੱਜ ਪੋਹ ਦੀ sangrand, ਪੋਹ ਦੇ ਮਹੀਨੇ ਦੀ puranmashi, ਐਤਵਾਰ ਦਾ ਦਿਨ ਅਤੇ ਹੋਰ ਸਾਰੀਆਂ ਸਮੂਹ ਸੰਗਤਾਂ ਇਲਾਕੇ ਦੀਆਂ ਮਹਾਂਪੁਰਖਾਂ ਦੇ ਨਾਲ ਪ੍ਰੇਮ ਪਿਆਰ ਬਖਸ਼ਿਸ਼ ਕਰੋ। ਬਾਬਾ ਸੁਖਦੇਵ ਸਿੰਘ ਬੇਦੀ ਹੋਣਾ ਦੇ ਸਿਰ ਤੇ ਮਿਹਰਾਂ ਭਰਿਆ ਹੱਥ ਰੱਖੋ। ਇਲਾਕੇ ਦੀਆਂ ਸੰਗਤਾਂ ਵਿੱਚ ਵਿਚਰਨ ਦਾ ਸੁਭਾਗ ਬਖਸ਼ਿਸ਼ ਕਰਦੇ ਰਹੋ। ਆਪਣੀ ਕਲਾ, ਆਪਣੀ ਮਿਹਰ, ਆਪਣੀਆਂ ਰਹਿਮਤਾਂ ਵਰਤਾਓ ਮਹਾਰਾਜ ਜੀਓ। ਐਸ ਵੇਲੇ ਪਿਛਲੀ ਪੁੰਨਿਆ ਤੋਂ ਲੈ ਕੇ ਅੱਜ ਦੀ ਪੁੰਨਿਆ ਤੱਕ ਜਿਨ੍ਹਾਂ ਜਿਨ੍ਹਾਂ ਪ੍ਰੇਮੀਆਂ ਨੇ ਸ੍ਰੀ ਅਖੰਡ ਪਾਠ ਸਾਹਿਬ, ਸਹਿਜ ਪਾਠ, ਸੁਖਮਨੀ ਸਾਹਿਬ ਦੇ ਪਾਠ, ਗੁਰੂ ਕੇ ਲੰਗਰਾਂ ਭੰਡਾਰਿਆਂ ਵਾਸਤੇ ਇੱਕ ਆਦਿ ਕਮਾਇਆ, ਜਿਨ੍ਹਾਂ ਭਾਵਨਾਵਾਂ ਦੇ ਨਾਲ ਸੇਵਾਵਾਂ ਕੀਤੀਆਂ, ਸਭ ਦੀਆਂ ਮਨੋਕਾਮਨਾ ਪੂਰੀਆਂ ਕਰੋ ਜੀ ਮਹਾਰਾਜ। ਪ੍ਰੇਮੀਆਂ ਵੱਲੋਂ ਸੁੰਦਰ ਪੁਸ਼ਾਕੇ ਅਤੇ ਸਿਹਰੇ ਹਾਜ਼ਰ, ਜੋ ਆਪ ਜੀ ਦੇ ਕੋਮਲ ਅੰਗਾਂ ਨਾਲ ਸੁਸ਼ੋਭਿਤ। ਢੱਕੋ ਪਰਦੇ, ਰੱਖੋ ਲਾਜ, ਨਾ ਕਰੋ ਕਿਸੇ ਕੇ ਮੁਥਾਜ। ਲੋਕ ਪਰਲੋਕ ਵਿਖੇ ਸੇਵਕਾਂ ਦੇ ਪਰਦੇ ਢੱਕੋ ਜੀ ਮਹਾਰਾਜ। ਇਸ ਵੇਲੇ ਗੁਰੂ ਦਰਬਾਰ ਵੱਲੋਂ, ਸਿੱਖ ਸੰਗਤਾਂ ਵੱਲੋਂ ਪੰਚਮ ਕੜਾਹ ਪ੍ਰਸ਼ਾਦ ਦੀਆਂ ਦੇਗਾਂ ਅਤੇ ਗੁਰੂ ਕੇ ਲੰਗਰ ਸਜ ਕਰਕੇ ਹਾਜ਼ਰ ਹੋਏ। ਆਪ ਜੀ ਕਿਰਪਾ ਕਰਕੇ ਹੁਣ ਲਾਵੋ ਭੋਗ ਹਰ ਰਾਏ। ਆਪ ਜੀ ਭੋਗ ਲਾਵੋ, ਸੀਲ ਪ੍ਰਸਾਦ ਗੁਰੂ ਕੀ ਸੰਗਤ ਛਕੇ, ਜੋ ਛਕੇ ਸੋ ਤੇਰਾ ਨਾਮ ਜਪੇ। ਆਈਆਂ ਸੰਗਤਾਂ ਦੀਆਂ ਦਰ ਹਾਜ਼ਰੀਆਂ ਪ੍ਰਵਾਨ, ਤਿਲ ਫੁੱਲ ਫਲ ਭੇਟਾ ਮਨਜੂਰ। ਦਾਸਾਂ ਦੇ ਸਿਰ ਤੇ ਹੱਥ ਰੱਖੋ ਜੀ, ਹਰ ਤਰ੍ਹਾਂ ਨਾਲ ਸਹਾਇਤਾ ਕਰੋ, ਚੜ੍ਹਦੀਆਂ ਕਲਾ ਰੱਖੋ ਜੀ ਮਹਾਰਾਜ। ਦੁੱਧਾਂ ਵਾਲਿਆਂ ਨੂੰ ਦੁੱਧ, ਪੁੱਤਾਂ ਵਾਲਿਆਂ ਨੂੰ ਪੁੱਤ, ਕਾਰੋਬਾਰ ਵਾਲਿਆਂ ਨੂੰ ਕਾਰੋਬਾਰ ਤੇ ਨੌਕਰੀ ਵਾਲਿਆਂ ਨੂੰ ਨੌਕਰੀ ਦੀ ਦਾਤ ਬਖਸ਼ਿਸ਼ ਕਰਕੇ ਆਪਣੇ ਦਰੋਂ ਘਰੋਂ ਖੁਸ਼ੀਆਂ ਬਖਸ਼ਿਸ਼ ਕਰੋ ਜੀ। ਜੀ ਦਰਬਾਰ ਨਮੈ ਤੇਰੋ ਦਰਬਾਰਾ, ਸੱਚਖੰਡ ਵਸੇ ਨਿਰੰਕਾਰਾ। ਲక్ష్ਮੀ ਖੜੀ ਤੁਮਰੇ ਦਰਬਾਰਾ, ਸਰਬ ਦੇਵਤੇ ਕਰਨ ਨਮਸਕਾਰਾ। ਸੁਖ ਹੋਵੇ ਜੀ ਨਾਮ ਚਿਤ ਆਵੇ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਹਰਾ ਗਿਆ ਭਈ ਅਕਾਲ ਕੀ।
ਰਵੇ ਚਲਾਇਓ ਪੰਥ,
ਸਭ ਸਿੱਖਨ ਕੋ ਹੁਕਮ ਹੈ,
ਗੁਰੂ ਮਾਨਿਓ ਗ੍ਰੰਥ।
ਗੁਰੂ ਗ੍ਰੰਥ ਜੀ ਮਾਨਿਓ,
ਪ੍ਰਗਟ ਗੁਰਾਂ ਕੀ ਦੇਹ,
ਜੋ ਪ੍ਰਭ ਕੋ ਮਿਲਬੋ ਚਾਹੈ,
ਹੋਰ ਸ਼ਬਦ ਮੇਲੇ।
ਰਾਜ ਕਰੇਗਾ ਖਾਲਸਾ,
ਆਕੀ ਰਹੇ ਨ ਕੋਏ,
ਖਵਾਰ ਹੋਏ ਸਾਗਲੇ ਦੇ।
ਬਚੇ ਸ਼ਰਨ ਜੋ ਹੋਏ।
ਤਿਨ ਵਿਧੀਨ ਦੀ ਕੁਲ ਬਿਖੈ,
ਪ੍ਰਗਟੇ ਨਾਨਕ ਰਾਏ,
ਸਭ ਸਿੱਖਨ ਕੋ ਸੁਖ ਦਏ।
ਜੈ ਤੈ ਪੈ ਸਹਾਇ।
ਚਾਰੇ ਕੁੰਡਾਂ ਭਾਲ ਕੇ ਆਏ ਪਿਆ ਸਰਨਾਏ। ਨਾਨਕ ਸੱਚੇ ਪਾਤਸ਼ਾਹ ਡੁੱਬਦਾ ਲਿਆ ਕਢਾਇ। ਜੀ ਨਾਨਕ ਸੱਚੇ ਪਾਤਸ਼ਾਹ ਡੁੱਬਦਾ ਲਿਆ ਕਢਾਇ। ਬੋਲੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਨ ਕੀ ਅਰਦਾਸ।
ਧਿਆਨ ਨਾਲ ਸੁਣਿਓ, ਸਿੱਖ ਰਾਸ਼ੀਆਂ ਨੂੰ ਬਿਲਕੁਲ ਨਹੀਂ ਮੰਨਦਾ, ਨਾ ਮੰਨਣਾ ਚਾਹੀਦਾ। ਜਿਹੜੇ ਮੰਨਦੇ ਨੇ ਉਹ ਮੰਨੀ ਜਾਣ। ਸਿੱਖਾਂ ਨਾਲ ਰਾਸ਼ੀਆਂ ਦਾ ਕੋਈ ਸੰਬੰਧ ਨਹੀਂ ਹੈ, ਪਰ ਜੇ ਇਹਨੂੰ ਮੰਨੀਏ ਤੇ ਇਹ ਲਾਗੂ ਹੁੰਦੀਆਂ ਨੇ, ਜੇ ਇਹ ਨਾ ਮੰਨੀ ਜਾਵੇ ਤਾਂ ਕੋਈ ਪਰਵਾਹ ਨਹੀਂ ਹੁੰਦੀ ਇਹਨਾਂ ਦੀ। ਜਿਹਨੂੰ ਕਹਿੰਦੇ ਨੇ, ਤੁਸੀਂ ਆਊਟ ਆਫ ਪੰਜਾਬ ਜਾਓ, ਕਿਸੇ ਨੂੰ ਪੁੱਛੋ ਅੱਜ ਕੀ ਹੈ, ਉਹ ਕਹਿੰਦੇ ਸੰਕ੍ਰਾਂਤੀ ਹੈ। ਮੰਦਰਾਂ ਵਿੱਚ ਪੁੱਛੋ, ਉੱਥੇ ਬਾਅਦ ਫਿਰ ਸੰਕ੍ਰਾਂਤੀ, ਸੰਕ੍ਰਾਂਤੀ ਕੀ ਹੈ? ਚੇਂਜਿੰਗ, ਤਬਦੀਲੀ। ਅੱਜ ਤਬਦੀਲੀ ਹੋਈ ਹੈ। ਤਬਦੀਲੀ ਕੀ ਹੋਈ ਹੈ ਕਿ ਜਿਹੜਾ ਸੂਰਜ ਹੈ।
ਸਾਡੇ ਨਾਲ ਇਸ ਵੇਲੇ ਸ਼ਾਮਿਲ ਨੇ ਬਾਬਾ ਸੁਖਦੇਵ ਸਿੰਘ ਬੇਦੀ ਜੀ ਤੇ ਉਹਨਾਂ ਕੋਲ ਜਾਣਦੇ ਆ sangrand ਤੇ puranmashi ਦੇ ਇਸ ਪਵਿੱਤਰ ਦਿਹਾੜੇ ਤੇ ਉਹ ਸਭਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਨੇ। ਬਾਬਾ ਜੀ, ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਹਿਬ ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਦੇਸਾਂ ਵਿਦੇਸਾਂ 'ਚ ਜੁੜ ਬੈਠੀ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ puranmashi, sangrand, ਐਤਵਾਰ ਅਤੇ ਸ਼ਹੀਦੀ ਦਿਹਾੜੇ ਜੋ ਅਹ, ਬੜੀ ਸਾਡੀ ਸਿੱਖ ਕੌਮ ਲਈ ਇੱਕ ਪਵਿੱਤਰ ਤੇ ਮੁਕੱਦਸ ਅਸਥਾਨਾਂ ਤੇ ਮਨਾਏ ਜਾ ਰਹੇ ਨੇ।
ਉਹਨਾਂ ਦੇ ਪਾਵਨ ਪਵਿੱਤਰ ਦਿਹਾੜਿਆਂ ਨੂੰ ਅੱਜ ਅਸੀਂ ਸ਼ਰਧਾ ਪੂਰਵਕ ਇਸ ਸਥਾਨ ਤੇ ਚੜ੍ਹਦੀ ਕਲਾ ਨਾਲ ਮਨਾਇਆ। ਸਵੇਰ ਤੋਂ ਹੁਣ ਤੱਕ ਹਜ਼ਾਰਾਂ ਦੀ ਤਾਦਾਦ 'ਚ ਸੰਗਤਾਂ ਨਤਮਸਤਕ ਹੋ ਕੇ ਆਪਣੇ ਮਨ ਦੀਆਂ ਮਨੋਕਾਮਨਾਵਾਂ ਪੂਰੀਆਂ ਕਰ ਰਹੀਆਂ ਨੇ। ਮੈਂ ਅਰਦਾਸ ਕਰਦਾ ਗੁਰੂ ਨਾਨਕ ਸਾਹਿਬ ਦੇ ਚਰਨਾਂ 'ਚ ਕਿ ਗੁਰੂ ਨਾਨਕ ਪਾਤਸ਼ਾਹ, ਬਾਬਾ ਸ਼੍ਰੀ ਚੰਦ ਜੀ ਮਹਾਰਾਜ ਉਹਨਾਂ ਸਭ ਦੀਆਂ ਮਨੋਕਾਮਨਾ ਪੂਰੀਆਂ ਕਰਨ ਜੋ ਆਪਣੇ ਮਨ ਵਿੱਚ ਸੋਚ ਵਿਚਾਰ ਕਰਕੇ ਇਸ ਸਥਾਨ ਤੇ ਹਾਜ਼ਰੀਆਂ ਭਰਦੇ ਨੇ। ਸਵੇਰ ਤੋਂ ਗੁਰੂ ਕਾ ਲੰਗਰ, ਚਾਹ ਪਕੌੜੇ ਦਾ ਲੰਗਰ ਚੱਲ ਰਿਹਾ। ਦਵਾਈਆਂ ਦਾ ਲੰਗਰ ਵੀ ਅੱਜ ਦੇ ਇਸ ਮੁਬਾਰਕ ਦਿਨ ਤੇ ਅਸੀਂ ਲਾਉਂਦੇ ਹਾਂ। ਜੋ ਲੋੜਵੰਦ ਨੇ, ਉਹਨਾਂ ਦੀਆਂ ਸੇਵਾਵਾਂ ਵਾਸਤੇ ਫ੍ਰੀ ਮੈਡੀਕਲ ਕੈਂਪ ਲਾਇਆ ਜਾਂਦਾ ਹੈ। ਸੋ ਇਹ ਮੁਬਾਰਕ ਦਿਨ ਅਸੀਂ ਬੜੀ ਸ਼ਰਧਾ ਨਾਲ ਮਨਾਉਂਦੇ ਹਾਂ। ਮੈਂ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਨੂੰ ਅਪੀਲ ਕਰਦਾ ਕਿ ਇਹੋ ਜਿਹੇ ਪਵਿੱਤਰ ਦਿਹਾੜਿਆਂ ਨੂੰ ਬੜੀ ਸ਼ਰਧਾ ਤੇ ਸਤਿਕਾਰ ਨਾਲ ਮਨਾਇਆ ਕਰੋ। ਬੜੀ ਕਿਰਪਾ ਵਾਲੇ ਦਿਨ ਨੇ ਜਿਹੜੇ ਅਸੀਂ ਮਨਾ ਰਹੇ ਹਾਂ ਸਾਰੇ। ਸੋ ਅੱਜ ਅਸੀਂ ਇਸ ਮੁਬਾਰਕ ਦਿਨ ਨੂੰ ਬੜੀ ਸ਼ਰਧਾ ਨਾਲ ਮਨਾਇਆ। ਕੀਰਤਨ, ਕਥਾ, ਵਿਚਾਰਾਂ ਹੋਈਆਂ ਨੇ। ਗੁਰੂ ਕਾ ਲੰਗਰ ਵੀ ਅਟੁੱਟ ਵਰਤਾਇਆ ਜਾ ਰਿਹਾ। ਸੋ ਆਪ ਸਭ ਸੰਗਤਾਂ ਨੂੰ ਅੱਜ ਦੇ ਇਸ ਮੁਬਾਰਕ ਦੀ ਲੱਖ ਲੱਖ ਵਧਾਈਆਂ ਪੇਸ਼ ਕਰਦਾ, ਅਰਦਾਸ ਕਰਦਾ ਗੁਰੂ ਬਾਬਾ ਜੀ ਦੇ ਚਰਨਾਂ 'ਚ ਕਿ ਤੁਹਾਡੀਆਂ ਸਭ ਦੀਆਂ ਮਨੋਕਾਮਨਾ ਪੂਰੀਆਂ ਹੋਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।